ਪਰਮ ਸਤਿਕਾਰਯੋਗ ਸਰਦਾਰ ਮਨਪ੍ਰੀਤ ਸਿੰਘ ਬਾਦਲ ਜੀ, ਮਾਨਯੋਗ ਵਿੱਤ ਮੰਤਰੀ punjab, ਵਾਈਸ ਚਾਂਸਲਰ ਸਾਹਿਬ, ਅਧਿਆਪਕ ਸਾਹਿਬਾਨ, ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਕੋਈ ਅੱਜ ਉਮੀਦ ਨਹੀਂ ਸੀ, ਮੈਂ ਤਾਂ ਮੀਟਿੰਗ ਕਰਨ ਆਇਆ ਸੀ। ਅਸਲ ਦੇ ਵਿੱਚ ਸਮੱਸਿਆਵਾਂ ਨੂੰ punjabi university ਦੀਆਂ ਨੂੰ ਲੈ ਕੇ ਵੀਸੀ ਸਾਹਿਬ ਨੂੰ ਕਿਹਾ ਸੀ ਕਿ ਮੈਂ ਉੱਥੇ ਆ ਕੇ ਸੁਣਨਾ ਚਾਹੁੰਦਾ ਤੁਹਾਡੀਆਂ ਸਮੱਸਿਆਵਾਂ ਕਿਆ ਹੈ, ਪਰ ਤੁਹਾਡੇ ਵੀ ਦਰਸ਼ਨ ਹੋ ਗਏ, ਬੜੀ ਖੁਸ਼ੀ ਹੋ ਰਹੀ ਤੁਹਾਨੂੰ ਮਿਲ ਕੇ। ਬਹੁਤ ਧੰਨਵਾਦ ਸਾਰਿਆਂ ਦਾ, ਤੁਸੀਂ ਸਾਰੇ ਬਹੁਤ ਚੰਗੇ ਲੱਗ ਰਹੇ ਹੋ। Punjabi university ਪੰਜਾਬੀ ਬੋਲੀ ਨੂੰ ਮੁੱਖ ਰੱਖ ਕੇ ਬਣਾਈ ਗਈ ਸੀ। ਪੰਜਾਬੀ ਨੂੰ ਪ੍ਰਮੋਟ ਕਰਨਾ ਵੀ, ਪੰਜਾਬੀਆਂ ਨੂੰ ਪ੍ਰਮੋਟ ਕਰਨਾ ਵੀ, ਦੋਨੋਂ ਕੰਮ punjabi university ਕਰਦੀ ਹੈ। ਸੋ ਮੈਂ ਤਾਂ ਉਹਨਾਂ ਲੋਕਾਂ ਨੂੰ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਯੂਨੀਵਰਸਿਟੀ ਬਣਾਈ ਤੇ ਇੰਨਾ ਵਧੀਆ ਇੱਕ ਅਦਾਰਾ punjab ਨੂੰ ਦਿੱਤਾ ਤੇ ਇਹ ਪੰਜਾਬੀਆਂ ਦੀ ਵੀ ਸੇਵਾ ਕਰ ਰਹੀ ਹੈ ਤੇ ਪੰਜਾਬੀ ਦੀ ਵੀ ਸੇਵਾ ਕਰ ਰਹੀ ਹੈ। ਪੰਜਾਬੀ ਸਾਡੀ ਮਾਂ ਬੋਲੀ ਹੈ, ਇਸ ਤੇ ਜਿੰਨਾ ਮਾਣ ਕਰੀਏ ਸਾਨੂੰ ਘੱਟ ਹੈ ਤੇ ਇਸ ਨੂੰ ਜਿਉਂਦਾ ਰੱਖਣਾ, ਇਸ ਦੀ ਪ੍ਰਫੁੱਲਤ ਕਰਨਾ, ਇਸ ਨੂੰ ਜਿੱਥੇ punjabi university ਦਾ ਫਰਜ਼ ਹੈ, ਉੱਥੇ ਸਰਕਾਰਾਂ ਦਾ ਵੀ ਹੈ ਤੇ ਆਪਣੇ ਸਾਰਿਆਂ ਦਾ ਵੀ ਹੈ। ਸੋ ਜ਼ਰੂਰੀ ਹੈ ਕਿ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਪੰਜਾਬੀ ਬੋਲੀ ਦੇ ਮਾਹਰ ਬਣਾ ਕੇ ਰੱਖੀਏ, ਉਹ ਅੱਗੇ ਬਣਾ ਕੇ ਰੱਖਣਗੇ। ਤਾਂ ਇਸ ਕਰਕੇ ਘਰ ਦੇ ਵਿੱਚ ਪੰਜਾਬੀ ਬੋਲਣੀ, ਬੱਚਿਆਂ ਨੂੰ ਪੰਜਾਬੀ ਸਿਖਾਉਣੀ। ਅੱਜ ਕੱਲ੍ਹ ਕਈ ਵਾਰ ਬੱਚੇ ਨੂੰ ਕਹੀਦਾ ਯਾਰ 45 ਰੁਪਈਏ ਲਿਆ ਕੇ ਨਹੀਂ, ਉਹ ਕਹਿੰਦਾ ਜੀ 45 ਕਿੰਨੇ, ਅੰਗਰੇਜ਼ੀ 'ਚ ਦੱਸੋ। ਉਹ ਨਹੀਂ ਰਹਿਣਾ ਚਾਹੀਦਾ, ਪੰਜਾਬੀ ਆਉਣੀ ਚਾਹੀਦੀ ਹੈ। ਬਾਬਾ ਨਜਮੀ ਹੈ, ਪਾਕਿਸਤਾਨ ਦਾ ਬੜਾ ਤਕੜਾ ਸ਼ੇਰ ਹੈ, ਉਹ ਕਹਿੰਦਾ, ਸ਼ਾਇਰ ਹੈ, ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਉੱਚਾ ਕਰਕੇ ਮੈਂ ਜਾਵਾਂਗਾ ਜੱਗ ਤੇ ਨਾਮ ਪੰਜਾਬੀ ਦਾ, ਘਰ ਘਰ ਵੱਜਦਾ ਲੋਕ ਸੁਣਨਗੇ ਇੱਕ ਦਿਨ ਢੋਲ ਪੰਜਾਬੀ ਦਾ। ਸੋ ਪੰਜਾਬੀ ਬੋਲੀ ਐਸੀ ਹੁਣੇ ਜਦ ਮੈਂ, ਕਿਉਂਕਿ ਮੈਨੂੰ ਇਸ ਪਾਸੇ ਬੜਾ ਲਗਾਓ ਹੈ, ਮਤਲਬ ਇੱਕ ਨਸ਼ਾ ਜਿਹਾ ਹੋ ਜਾਂਦਾ ਜਦ ਕੋਈ ਪੰਜਾਬੀ ਬੋਲੀ ਦੀ ਗੱਲ ਕਰਦਾ ਹੈ, ਯਾਰ ਪੰਜਾਬੀ ਗੀਤਾਂ ਦੀ ਗੱਲ ਕਰਦਾ ਹੈ, ਪੰਜਾਬੀ ਨਾਚਾਂ ਦੀ ਗੱਲ ਕਰਦਾ, ਢੋਲ ਜਦ ਵੱਜਦਾ ਹੈ, ਜਦ ਨਗਾਰਾ ਵੱਜਦਾ ਹੈ, ਤਾਂ ਮੈਨੂੰ ਆਪਣੀ ਆਪਣੀ ਇੱਕ ਰੂਹ ਨੂੰ ਮੇਰੇ ਨੂੰ ਖੁਰਾਕ ਮਿਲਦੀ ਹੈ। ਇਸ ਕਰਕੇ ਅਸੀਂ ਹੁਣ ਸਰਕਾਰ ਦੇ ਵਿੱਚ ਆ ਕੇ ਵਿਧਾਨ ਸਭਾ ਦੇ ਵਿੱਚ ਬਿੱਲ ਲਿਆ ਕੇ ਪੰਜਾਬੀ ਨੂੰ ਲਾਜ਼ਮੀ ਪੰਜਾਬ ਦੇ ਵਿੱਚ ਕੀਤਾ ਕਿ ਪੰਜਾਬੀ ਵਿੱਚ ਹੀ ਕੰਮ ਕਰੋ। ਜੇ ਕੋਈ ਬੋਰਡ ਵੀ ਲਾਉਣਾ ਦੁਕਾਨਾਂ ਤੇ ਵੀ, ਪ੍ਰਾਈਵੇਟ ਵੀ ਲੱਗਣਾ, ਤਾਂ ਉੱਪਰ ਪੰਜਾਬੀ ਹੋਵੇ, ਤਾਂ ਕਿ ਮੇਰੀ ਮਾਂ ਦੀ ਬੋਲੀ ਹੈ ਜਿਹੜੀ ਉਹ ਉੱਪਰ ਰਹੇ। ਸੋ ਇਹ ਸੋਚ ਦੇ ਨਾਲ ਪਤਾ ਨਹੀਂ ਮੇਰਾ ਪਾਲਣ ਪੋਸ਼ਣ ਇਸ ਤਰ੍ਹਾਂ ਹੋਇਆ, ਪਿੰਡਾਂ ਦੇ ਵਿੱਚ ਜੰਮਿਆ, ਪਿੰਡਾਂ ਦੇ ਵਿੱਚ ਪਲਿਆ, ਟੋਭਿਆਂ ਵਿੱਚ ਨਹਾਇਆ, ਤਾਂ ਸਰਕਾਰੀ ਸਕੂਲ 'ਚ ਪਹਿਲਾਂ ਪੜ੍ਹਿਆ, ਜਿਸ ਤਰ੍ਹਾਂ ਤੁਹਾਡੇ 'ਚੋਂ ਬਹੁਤ ਸਾਰੇ ਪੜ੍ਹੇ। ਕਿਉਂ ਤੁਹਾਡੇ ਵਿੱਚ ਆ ਕੇ ਮੈਨੂੰ ਨਾ ਕੁਝ ਆਪਣਾ ਜਿਹਾ ਪਣ ਜਿਹਾ ਲੱਗ ਰਿਹਾ, ਕਿਉਂਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜ਼ਿਆਦਾ ਜ਼ਿਆਦਾ ਆਉਂਦੇ ਤਾਂ ਇੱਦਾਂ ਲੱਗਦਾ ਕਿ, ਹਾਲਾਂਕਿ ਮੈਂ ਪੰਜਾਬੀ ਯੂਨੀਵਰਸਿਟੀ 'ਚ ਪੜ੍ਹਿਆ ਨਹੀਂ, ਇੱਕ ਵਾਰ ਇੱਕ ਐਡਮਿਸ਼ਨ ਲਈ ਸੀ ਪੋਲੀਟੀਕਲ ਸਾਇੰਸ 'ਚ MA 'ਚ, ਪਰ ਮੈਂ ਉਹ ਫਿਰ ਕਰੀ ਨਹੀਂ ਕਿਉਂਕਿ ਉਦੋਂ ਮੈਂ ਵਿਹਲਾ ਨਹੀਂ ਸੀ। ਫਿਰ ਮੈਂ ਪੰਜਾਬ ਯੂਨੀਵਰਸਿਟੀ 'ਚੋਂ ਕਰੀ 2007 ਦੇ ਵਿੱਚ। ਪਰ ਤੁਹਾਡੇ ਵਿੱਚ ਮੈਨੂੰ ਆਪਣਾਪਣ ਲੱਗਦਾ ਹੈ ਜਦੋਂ ਮੈਂ ਪੰਜਾਬੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਵਿੱਚ ਜਾਂਦਾ, ਜਦੋਂ ਮੈਂ ਉਹਨਾਂ ਦੇ ਟੀਚਰਾਂ 'ਚ ਜਾਂਦਾ। ਉਹਦਾ ਕਾਰਨ ਇਹ ਹੈ ਕਿ ਮੈਂ ਵੀ ਉਸੇ ਪਿੱਚ ਪਰ ਖੇਡਦਾ ਰਿਹਾ, ਉਸੇ ਪਿੱਚ ਦਾ ਬੰਦਾ ਹੈ ਜਿਹਦੇ ਤੇ ਤੁਸੀਂ ਹੋ। ਹੁਣ ਪੰਜਾਬ ਜਿਹੜੇ ਅਮੀਰ ਲੋਕ ਹੈ ਬਹੁਤ, ਉਹ ਬੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ 'ਚ ਬੱਚਿਆਂ ਨੂੰ ਪੜ੍ਹਾਉਂਦੇ, ਲੇਕਿਨ ਜਿਨ੍ਹਾਂ ਲੋਕਾਂ ਦੇ ਵਿੱਚ ਮੈਂ ਜੰਮਿਆ, ਜਿਨ੍ਹਾਂ ਦੇ ਵਿੱਚ ਮੈਂ ਪੜ੍ਹਿਆ, ਹੁਣ ਤਾਂ ਤੁਸੀਂ ਮੇਰੇ ਨਾਲੋਂ ਚੰਗੇ ਅਮੀਰ ਪਰਿਵਾਰਾਂ ਦੇ ਵਿੱਚ ਪੜ੍ਹੇ ਹੋ, ਬਹੁਤ ਅਮੀਰ ਨਹੀਂ ਲੇਕਿਨ ਮੇਰੇ ਨਾਲੋਂ, ਪਰ ਤੁਹਾਡੇ ਨਾਲ ਮੇਰੀ ਟਿਊਨਿੰਗ ਬੜੀ ਰਲਦੀ ਹੈ, ਇਸ ਕਰਕੇ ਮੈਨੂੰ ਖੁਸ਼ੀ ਹੁੰਦੀ ਹੈ। ਵੈਸੇ ਮੈਨੂੰ ਪਹਿਲਾਂ ਔਖਾ ਜਿਹਾ ਲੱਗ ਰਿਹਾ ਸੀ ਕਿ ਯਾਰ ਤੁਸੀਂ ਤਾਂ ਉਹ ਬੜੀ ਮੀਟਿੰਗ ਰੱਖ ਲਈ, ਮੈਂ ਤਾਂ ਪੰਜਾਬੀ ਦੇ ਮਸਲੇ ਹੀ ਹੱਲ ਕਰਨੇ ਸੀ, ਪਰ ਤੁਹਾਡੇ ਵਿੱਚ ਬੈਠ ਕੇ ਮੈਨੂੰ ਇੰਨਾ ਸਰੂਰ ਆ ਰਿਹਾ, ਇੰਨਾ ਪਿਆਰ ਆ ਰਿਹਾ, ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਮੈਂ ਇੱਕ ਚੀਜ਼ ਆਪਣੀ ਜ਼ਿੰਦਗੀ 'ਚ ਸਿੱਖੀ ਹੈ, ਉਹ ਮੈਂ ਤੁਹਾਡੇ ਵਿਦਿਆਰਥੀਆਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਆਪਣੇ ਆਪ ਨੂੰ ਸਟਰੈਂਥਨ ਕਰਦੇ ਰਹਿਣਾ ਚਾਹੀਦਾ ਸਾਰੀ ਜ਼ਿੰਦਗੀ। ਇਹ ਗੱਲ ਖਤਮ ਨਹੀਂ ਹੋਣੀ ਚਾਹੀਦੀ, ਚਾਹੇ ਤੁਸੀਂ ਬੁੱਢੇ ਹੋ ਜਾਓ, ਤੁਸੀਂ ਪੜ੍ਹਦੇ ਰਹੋ। ਮਨਪ੍ਰੀਤ ਬਾਦਲ ਜੀ ਆ, ਹੁਣ ਵੀ ਕਿਤਾਬ ਹੱਥ 'ਚ ਰੱਖਦੇ ਪੜ੍ਹਦੇ ਰਹਿੰਦੇ। ਮੈਨੂੰ ਇਹਨਾਂ ਨਾਲ ਇਸ ਕਰਕੇ ਵੀ ਬੜਾ ਲਗਾਓ ਹੈ, ਪਿਆਰ ਹੈ। ਤੁਸੀਂ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਸਟਰੈਂਥਨ ਕਰਦੇ ਰਹੋ। ਆਪਾਂ ਜਿਹੜੇ ਪਿੰਡਾਂ ਵਿੱਚ ਪੜ੍ਹੇ ਹੈ ਜਾਂ ਸ਼ਹਿਰਾਂ ਦੇ ਵਿੱਚ ਮਿਡਲ ਕਲਾਸ ਫੈਮਲੀਆਂ ਦੇ ਪਰਿਵਾਰ ਹੈ, ਸਾਨੂੰ ਦੂਜਿਆਂ ਨਾਲ ਕੰਪੀਟੀਸ਼ਨ ਲੜਨ ਵਾਸਤੇ ਡਬਲ ਮਿਹਨਤ ਕਰਨੀ ਪੈਂਦੀ। ਸਾਡਾ ਬੇਸ ਉਨਾ ਵਧੀਆ ਨਹੀਂ ਹੁੰਦਾ। ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਆਉਂਦੇ, ਤੇ ਕਈ ਵਾਰ ਐਸੇ ਅਦਾਰਿਆਂ 'ਚ, ਪ੍ਰਾਈਵੇਟ ਸਕੂਲਾਂ 'ਚ ਪੜ੍ਹਨਾ ਪੈਂਦਾ, ਸਾਨੂੰ ਟਿਊਸ਼ਨਾਂ ਉਨੀਆਂ ਨਹੀਂ ਮਿਲਦੀਆਂ, ਸਾਨੂੰ ਮਾਹੌਲ ਉੱਦਾਂ ਦਾ ਨਹੀਂ ਮਿਲਦਾ ਘਰ ਦੇ ਵਿੱਚ। ਬਾਪੂ ਦੇ ਬੇਬੇ ਕੱਖਾਂ ਨੂੰ ਵੀ ਭੇਜ ਦਿੰਦੀ ਹੈ, ਮੱਝਾਂ ਨੂੰ ਵੀ ਪੱਠੇ ਪਾਣੇ ਪੈਂਦੇ ਹੈ। ਜਦ ਮੈਂ ਪੜ੍ਹਦਾ ਸੀ ਤਾਂ ਇੱਕ ਹਫ਼ਤੇ ਦਾ ਟੋਕਾ ਮੈਂ ਕਰਕੇ ਜਾਂਦਾ ਸੀ, ਫੇਰ ਜਾ ਕੇ ਖੇਲਣ। ਹੋਸਟਲ ਵਿੱਚ ਰਹਿੰਦਾ ਸੀ ਉਦੋਂ, ਕਿਉਂਕਿ ਖੇਡਾਂ ਦਾ ਮੇਰਾ 3 ਮਹੀਨੇ ਦਾ ਕੈਂਪ ਲੱਗਦਾ ਸੀ, ਮੈਂ ਖੇਡਾਂ ਵੀ ਖੇਡਦਾ ਸੀ। ਉਹਨਾਂ ਦਿਨਾਂ 'ਚ ਫਿਰ ਟੋਕਾ ਇੱਕ ਹਫ਼ਤੇ ਦਾ ਕਰਕੇ ਜਾਣਾ, ਇਹ ਵੀ ਕਰਨਾ ਪੈਂਦਾ ਆਪਾਂ ਲੋਕਾਂ ਨੂੰ। ਇਸ ਕਰਕੇ ਸਾਨੂੰ ਮਿਹਨਤ ਵੀ ਜ਼ਿਆਦਾ ਕਰਨੀ ਪੈਂਦੀ ਹੈ, ਆਪਣੇ ਆਪ ਨੂੰ ਸਾਰੀ ਉਮਰ ਸਟਰੈਂਥਨ ਵੀ ਕਰਨਾ ਪੈਂਦਾ ਦੂਸਰਿਆਂ ਨਾਲ ਪੂਰਾ ਕੰਪੀਟੀਸ਼ਨ ਉਹਨਾਂ ਨੂੰ ਦੇਣ ਵਾਸਤੇ। ਸੋ ਮੈਂ ਸਾਰੇ ਵਿਦਿਆਰਥੀਆਂ ਨੂੰ ਕਹਿਣਾ ਚਾਹੁੰਦਾ ਕਿ ਜਦ ਤੁਸੀਂ ਯੂਨੀਵਰਸਿਟੀ ਵਿੱਚ ਹੋ ਤਾਂ ਜਦ ਯੂਨੀਵਰਸਿਟੀ ਦੇ ਵਿੱਚ ਖੇਡਾਂ ਹੁੰਦੀਆਂ ਤਾਂ ਇਹ ਜ਼ਰੂਰ ਸੋਚਣਾ ਕਿ ਮੈਂ ਖੇਡਾਂ ਵਿੱਚ ਕਿਉਂ ਨਹੀਂ ਹੈ। ਜਦ ਸਟੇਜ ਪਰ ਪ੍ਰੋਗਰਾਮ ਹੁੰਦਾ ਹੈ ਤਾਂ ਤੁਸੀਂ ਇੰਨਾ ਜ਼ਰੂਰ ਸੋਚਣਾ ਕਿ ਇਹ ਭੰਗੜਾ ਟੀਮ ਦੇ ਵਿੱਚ ਮੈਂ ਕਿਉਂ ਨਹੀਂ ਹੈ। ਹੋਣਾ ਚਾਹੀਦਾ ਤੁਹਾਨੂੰ ਹਰ ਇਵੈਂਟ ਦੇ ਵਿੱਚ। ਜਦ ਤੱਕ ਸਾਰੇ ਪਾਸੇ ਤੇ ਗਰੋਥ ਨਹੀਂ ਹੁੰਦੀ, ਜਦ ਤੱਕ ਅੱਛਾ ਮਾਈਂਡ ਔਰ ਅੱਛਾ ਵਿਅਕਤੀਤਵ ਨਹੀਂ ਨਿਕਲ ਕੇ ਆਉਂਦਾ। ਇਸ ਕਰਕੇ ਜੇ ਐਨਐਸਐਸ ਦਾ ਕੈਂਪ ਲੱਗਦਾ, ਉਹਦੇ ਵਿੱਚ ਵੀ ਜਾਇਆ ਕਰੋ, ਐਨਸੀਸੀ ਵੀ ਲਓ। ਇਸੇ ਤਰ੍ਹਾਂ ਸਟੇਜ ਦੀ ਪਰਫਾਰਮੈਂਸ ਵੀ ਤੁਹਾਡੀ ਜ਼ਰੂਰੀ ਹੈ, ਗਰਾਊਂਡ ਦੀ ਪਰਫਾਰਮੈਂਸ ਵੀ ਤੁਹਾਡੀ ਜ਼ਰੂਰੀ ਹੈ, ਰੋਜ਼ ਖੇਡਣਾ ਬੜਾ ਜ਼ਰੂਰੀ ਹੈ, ਟੀਮ ਦੇ ਵਿੱਚ ਆਉਣਾ ਜ਼ਰੂਰੀ ਹੈ। ਮੇਰਾ ਇੱਕ ਦੋਸਤ ਸੀਗਾ, ਉਹ ਪਲੇਅਰ ਬੜਾ ਅੱਛਾ ਸੀ, ਪਰ ਮਹੱਲੇ ਦੀ ਟੀਮ 'ਚ ਖੇਡਦਾ ਸੀ। ਖੇਡਦਾ ਮੇਰੇ ਨਾਲੋਂ ਸ਼ਾਇਦ ਵਧੀਆ ਹੀ ਸੀਗਾ, ਲੇਕਿਨ ਸਕੂਲ ਦੀ ਟੀਮ 'ਚ ਕਦੇ ਖੇਲਿਆ ਨਹੀਂ, ਕਾਲਜ ਦੀ ਟੀਮ 'ਚ ਕਦੇ ਖੇਲਿਆ ਨਹੀਂ, ਮੇਨ ਸਟਰੀਮ 'ਚ ਆਇਆ ਹੀ ਨਹੀਂ। ਇਸ ਕਰਕੇ ਕਾਲਜ ਔਰ ਸਕੂਲ ਦੀ ਟੀਮ ਦੇ ਵਿੱਚ ਵੀ ਖੇਡਣਾ ਬੜਾ ਜ਼ਰੂਰੀ ਹੈ। ਮੈਂ ਪਹਿਲਾਂ ਫੁੱਟਬਾਲ ਖੇਡਦਾ ਸੀ ਸਕੂਲ ਦੇ ਵਿੱਚ, ਲੇਕਿਨ ਉੱਥੇ ਹੈਂਡਬਾਲ ਤਾਂ ਹੈ ਨਹੀਂ ਸੀ। ਮੈਂ ਜਦੋਂ ਕਾਲਜ ਗਿਆ, ਹੈਂਡਬਾਲ ਖੇਡਣ ਲੱਗ ਗਿਆ, ਗੋਲਕੀਪਰ ਸੀ ਹੈਂਡਬਾਲ ਦਾ। ਮੈਂ ਤਿੰਨ ਵਾਰ ਇੰਟਰਵਰਸਿਟੀ ਖੇਲਿਆ ਤੇ ਤਿੰਨ ਵਾਰ ਗੋਲਡ ਮੈਡਲ ਜਿੱਤਿਆ, ਨੈਸ਼ਨਲ ਵੀ ਖੇਡਿਆ। ਫਿਰ ਮੇਰਾ ਮੋਢੇ ਦੀ ਡਿਸਲੋਕੇਸ਼ਨ ਹੋ ਗਈ, ਮੈਂ ਅੱਗੇ ਇੰਟਰਨੈਸ਼ਨਲ ਨਹੀਂ ਖੇਡ ਸਕਿਆ। ਲੇਕਿਨ ਮੈਂ ਕਦੇ ਕਾਲਜ ਦੇ ਵਿੱਚ ਫੀਸ ਨਹੀਂ ਦਿੱਤੀ, ਮੇਰੀ ਫੀਸ ਖੇਡਾਂ ਕਰਕੇ ਫਰੀ ਹੁੰਦੀ ਸੀ। ਇਹ ਇਦਾਂ ਦੇ ਅਦਾਰਿਆਂ ਵਿੱਚ ਹੀ ਹੁੰਦੀ। 26 ਰੁਪਏ ਮੇਰੇ ਲੱਗਦੇ ਸੀ ਸਿਰਫ ਇੱਕ ਵਾਰ ਸਾਲ ਦੇ ਵਿੱਚ। ਉਸ ਤੋਂ ਬਾਅਦ ਫ੍ਰੀ ਸਾਰਾ ਕੁਝ, 150 ਰੁਪਇਆ ਸਕਾਲਰਸ਼ਿਪ ਮਿਲਦਾ ਸੀ ਖੇਲਾਂ ਕਰਕੇ, ਉਹ ਮੇਰਾ ਖਰਚਾ ਨਿਕਲ ਜਾਂਦਾ ਸੀ ਮਹੀਨੇ ਦਾ, ਬਾਪੂ ਤੇ ਪੈਸੇ ਲੈਣ ਦੀ ਲੋੜ ਨਹੀਂ ਪਈ। ਸੋ ਜੇ ਤੁਸੀਂ ਹਰ ਐਕਟੀਵਿਟੀ 'ਚ ਹਿੱਸਾ ਲਓਗੇ ਤਾਂ ਤੁਹਾਡੀ ਇੱਕ ਅੱਛਾ ਵਿਅਕਤੀਤਵ ਨਿਕਲ ਕੇ ਆਏਗਾ, ਜਿਹੜਾ ਤੁਹਾਨੂੰ ਅੱਗੇ ਕੰਮ ਆਏਗਾ। ਜੇ ਮੈਂ ਮੁੱਖ ਮੰਤਰੀ ਬਣ ਸਕਦਾ ਤਾਂ ਤੁਸੀਂ ਤਾਂ ਮੇਰੇ ਨਾਲੋਂ ਬਹੁਤ ਚੰਗੇ ਹੋ, ਤੁਸੀਂ ਵੀ ਬਣ ਸਕਦੇ ਹੋ, ਤੁਸੀਂ ਇਸ ਤੋਂ ਵੀ ਅੱਗੇ ਜਾ ਸਕਦੇ ਹੋ, ਤੁਸੀਂ ਆਪਣੇ ਫੀਲਡ ਦੇ ਵਿੱਚ ਅੱਗੇ ਵੱਧ ਸਕਦੇ ਹੋ।
ਲੇਕਿਨ ਆਪਣਾ ਇੱਕ ਟੀਚਾ ਤੁਹਾਨੂੰ ਨਿਰਧਾਰਤ ਕਰਨਾ ਪਏਗਾ। मंजिलें उन्हीं को मिलती हैं जिनके सपनों में जान होती है। खाली परों से कुछ नहीं होता, हौसलों से उड़ान होती है। ਹੌਸਲੇ ਬੁਲੰਦ ਕਰਨੇ ਪੈਣਗੇ, ਆਪਣੇ ਟੀਚੇ ਬੜੇ ਕਰਨੇ ਪੈਣਗੇ, ਸੋਚ ਬੜੀ ਰੱਖਣੀ ਪਏਗੀ ਤੇ ਫਿਰ ਉਸ ਸੋਚ ਨੂੰ ਪੂਰਾ ਕਰਨ ਵਾਸਤੇ ਦਿਨ ਰਾਤ ਨਿਰੰਤਰ ਮਿਹਨਤ ਕਰਨੀ ਪਏਗੀ। ਜਦ ਤੁਸੀਂ ਮਿਹਨਤ ਕਰੋਗੇ, ਆਪਣੇ ਟੀਚੇ ਤੇ ਚੱਲੋਗੇ, ਡਿਸਿਪਲਿਨ ਦੇ ਵਿੱਚ ਰਹਿ ਕੇ ਚੱਲੋਗੇ, ਟਾਈਮ ਦਾ ਸਹੀ ਇਸਤੇਮਾਲ ਕਰੋਗੇ, ਤਾਂ ਪੂਰੀ ਕਾਇਨਾਤ ਤੁਹਾਡੀ ਮਦਦ ਕਰੇਗੀ। ਯਾਰ, ਮੈਂ ਗਰੰਟੀ ਦਿੰਦਾ ਤੁਹਾਨੂੰ ਲਿਖ ਕੇ ਕਿ ਤੁਸੀਂ ਆਪਣਾ ਟੀਚਾ ਅਚੀਵ ਕਰ ਲਓ। ਉਹਦੇ ਵਾਸਤੇ ਤੁਹਾਨੂੰ ਜ਼ਰੂਰੀ ਹੈ ਕਿ ਤੁਸੀਂ ਟਾਈਮ ਦਾ ਸਹੀ ਪ੍ਰਯੋਗ ਕਰੋ। ਟਾਈਮ ਦੀ ਮੈਨੇਜਮੈਂਟ ਤਾਂ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਜੇ ਸਹੀ ਟਾਈਮ ਤੇ ਸਹੀ ਕੰਮ ਨਹੀਂ ਕਰੋਗੇ, ਹੁਣ ਜਦੋਂ ਖੇਲਣ ਦਾ ਟਾਈਮ ਹੈ ਉਦੋਂ ਤੁਸੀਂ ਖੇਲੋਗੇ ਨਹੀਂ, ਜਦੋਂ ਸਟੇਜ ਪਰਫਾਰਮੈਂਸ ਹੋਈ ਹੈ ਉਦੋਂ ਤੁਸੀਂ ਕੁਝ ਹੋਰ ਕਰਨ ਲੱਗ ਜਾਓਗੇ, ਪੜ੍ਹਾਈ ਦੇ ਟਾਈਮ ਪੜ੍ਹਾਈ ਨਹੀਂ ਕਰੋਗੇ, ਤਾਂ ਸਿਸਟਮ ਵਿਗੜ ਜਾਏਗਾ। ਆਪਣੇ ਆਪ ਦਾ ਇੱਕ ਟਾਈਮ ਟੇਬਲ ਬਣਾਓ, ਇੱਕ ਰੋਜ਼ ਦਾ, ਇੱਕ ਮਹੀਨੇ ਦਾ, ਇੱਕ ਸਾਲ ਦਾ, ਇੱਕ ਜ਼ਿੰਦਗੀ ਦਾ।
ਉਹ ਚੱਲਦਾ ਟੋਟਲ ਹੈਗਾ, ਉਹਨੂੰ ਜੇ ਰਹਿ ਫਿਰ ਤਾਂ ਕੋਈ ਚੱਕਰ ਨਹੀਂ, ਪਰ ਜੇ ਆਡੀਓ
ਉਸ ਟਾਈਮ ਟੇਬਲ ਤੇ ਜ਼ਰੂਰ ਚੱਲੋ। ਸੋ ਮੈਂ ਇਹ ਤੁਹਾਨੂੰ ਇੰਨਾ ਕੁ ਟਾਈਮ ਤੁਹਾਡਾ ਤਾਂ ਲੈ ਲਿਆ ਕਿ ਜ਼ਰੂਰੀ ਹੈ, ਮੈਂ ਚਾਹੁੰਦਾ ਕਿ ਹਰ ਉਹ ਵਿਅਕਤੀ, ਹਰ ਉਹ ਨੌਜਵਾਨ ਜਿਹਦੇ ਸੁਪਨੇ ਹੈ ਦਿਮਾਗ ਦੇ ਵਿੱਚ, ਉਹਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਵਿੱਚ ਮੈਂ ਵੀ ਉਹਦੀ ਮਦਦ ਕਰਾਂ। ਕਿਸੇ ਰੂਪ ਦੇ ਵਿੱਚ ਵੀ ਮੈਂ ਤੁਹਾਡੇ ਕੰਮ ਆ ਸਕਦਾ, ਮੈਂ ਉਹ ਆਉਣਾ ਚਾਹੁੰਦਾ, ਕਿਉਂਕਿ ਮੈਂ ਚਾਹੁੰਦਾ ਕਿ ਜਿਨ੍ਹਾਂ ਦੀ ਕੋਈ ਸਿਫਾਰਿਸ਼ ਨਹੀਂ ਹੈ, ਉਹਨਾਂ ਦੀ ਮੈਂ ਸਿਫਾਰਿਸ਼ ਪਾਵਾਂ।
ਉਹ ਚੱਲ ਰਿਹਾ
ਜਿਨ੍ਹਾਂ ਕੋਲ ਪੈਸਾ ਨਹੀਂ ਹੈ, ਉਹਨਾਂ ਨੂੰ ਮੈਂ ਉਹ ਪ੍ਰੋਵਾਈਡ ਕਰਾਵਾਂ ਤੇ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਅੱਗੇ ਵਧਣ ਦਾ ਜਿਹੜਾ ਮੌਕਾ ਦੇਵਾਂ ਤੇ ਉਹਨਾਂ ਨੂੰ ਆਪਣੇ ਆਪ ਨੂੰ ਬੁਲੰਦ ਕਰਾਂ, ਉਹ ਆਪ ਬੁਲੰਦ ਹੋਣ। ਕਹਿੰਦੇ, खुदी को कर बुलंद इतना कि हर तकदीर से पहले खुदा बंदे से खुद पूछे, बता तेरी रजा क्या। ਸੋ ਤੁਸੀਂ ਅੱਜ ਮੈਨੂੰ ਮਿਲੇ ਹੋ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਲੇਕਿਨ ਹਿੰਮਤ ਦੇ ਨਾਲ ਚੱਲੋ। ਬੇਹਿੰਮਤੇ ਨੇ ਉਹ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਫਾੜ ਕੇ ਪੱਥਰਾਂ ਦਾ। ਤੁਹਾਡੀ ਕਾਇਨਾਤ ਤੁਹਾਡੀ ਮਦਦ ਕਰੇਗੀ। ਤੁਸੀਂ ਆਪਣੇ ਆਪ ਆਪਣਾ ਜਿਹੜਾ ਮਨੋਬਲ ਹੈ ਉਹਨੂੰ ਤਕੜਾ ਕਰੋ ਤੇ ਆਪਣਾ ਇੱਕ ਟੀਚਾ ਰੱਖੋ। ਇਹ ਮੈਂ ਵਿਦਿਆਰਥੀਆਂ ਨੂੰ ਅੱਜ ਇੱਕ ਸੁਨੇਹਾ ਦੇਣਾ ਚਾਹੁੰਦਾ, ਜਦੋਂ ਕੁਦਰਤੀ ਤੁਸੀਂ ਮੈਨੂੰ ਮਿਲ ਗਏ। ਸੋ ਮੈਂ ਅੱਜ ਜਿਹੜਾ ਮਕਸਦ ਨਾਲ ਆਇਆ, ਉਹ ਇਹ ਮਕਸਦ ਆਇਆ ਕਿ ਇਹ ਅਦਾਰਾ ਪੰਜਾਬ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਅਦਾਰਾ, ਜਿਹਨੇ ਇਸ ਪੰਜਾਬ ਦੇ ਲੋਕਾਂ ਨੂੰ ਅੱਗੇ ਲੈ ਕੇ ਜਾਣਾ। ਤੁਸੀਂ ਕਿਸੇ ਦੇ ਘਰ ਜਾ ਕੇ ਪੈਸੇ ਨਹੀਂ ਗੇਰ ਸਕਦੇ, ਗੇਰੋ ਵੀ ਤਾਂ ਉਹਦਾ ਫਾਇਦਾ ਨਹੀਂ ਹੈ ਕੋਈ। ਆਟਾ ਦਾਲਾਂ ਤੇ ਦੇ ਕੇ ਤੁਸੀਂ ਸੂਬੇ ਦੀ ਤਰੱਕੀ ਨਹੀਂ ਕਰਾ ਸਕਦੇ। ਜਦ ਤੱਕ ਸਹੀ ਐਜੂਕੇਸ਼ਨ ਨਹੀਂ ਮਿਲਦੀ, ਜਦ ਤੱਕ ਪਰਿਵਾਰ ਤਰੱਕੀ ਨਹੀਂ ਕਰ ਸਕਦਾ, ਸੂਬਾ ਤਰੱਕੀ ਨਹੀਂ ਕਰ ਸਕਦਾ। ਮੈਂ ਇਹ ਸੋਚ ਨਾਲ ਅੱਜ ਤੁਹਾਡੇ ਕੋਲ ਆਇਆ ਕਿ ਐਜੂਕੇਸ਼ਨ ਸਿਸਟਮ punjab ਦਾ ਸਿੱਧਾ ਕਰਨਾ ਹੈ। ਮੈਂ ਧੰਨਵਾਦੀ ਹਾਂ ਆਪਣੇ ਵਿੱਤ ਮੰਤਰੀ ਜੀ ਦਾ। ਮੈਂ ਇਹਨਾਂ ਨਾਲ ਗੱਲ ਕੀਤੀ ਕਿ ਵਾਈਸ ਚਾਂਸਲਰ ਤੇ ਟੀਮ ਉਹਨਾਂ ਦੀ ਆਈ ਹੈ ਮੇਰੇ ਕੋਲ, ਆਪਾਂ ਨੇ ਇਹਨੂੰ ਸਟਰੈਂਥਨ ਕਰਨਾ ਹੈ ਯੂਨੀਵਰਸਿਟੀ ਨੂੰ। ਇਹ ਵੀ ਮੇਰੇ ਨਾਲ ਫਿਰ ਇਹ ਕਹਿੰਦੇ ਮੈਂ ਵੀ ਨਾਲ ਚੱਲਾਂਗਾ, ਹਾਲਾਂਕਿ ਬਠਿੰਡੇ ਸੀ। ਫਿਰ ਅਸੀਂ ਅੱਜ ਦਾ ਪ੍ਰੋਗਰਾਮ ਰੱਖਿਆ। ਮੈਨੂੰ ਕਈ ਡਿਮਾਂਡਾਂ ਵੀਸੀ ਸਾਹਿਬ ਨੇ ਤੇ ਇੱਥੇ ਦੀ ਉਹਨਾਂ ਨੇ ਦੱਸੀਆਂ। ਪਹਿਲੇ ਵੀਸੀ ਵੀ ਮੇਰੇ ਪਾਸ ਆਉਂਦੇ ਰਹੇ। ਮੈਂ ਚਾਹੁੰਦਾ ਸੀ ਇਹ ਕੰਮ ਪਹਿਲਾਂ ਕਰਦਾ, ਲੇਕਿਨ ਮੈਂ ਟੈਕਨੀਕਲ ਐਜੂਕੇਸ਼ਨ ਮਿਨਿਸਟਰ ਸੀ, ਉਹ ਪਾਵਰ ਮੇਰੇ ਕੋਲ ਨਹੀਂ ਸੀ ਜਿਹਦੇ ਨਾਲ ਇਹ ਮਸਲੇ ਹੱਲ ਹੋ ਸਕਦੇ ਸੀ। ਅੱਜ ਉਹ ਮੌਕਾ ਹੈ ਕਿ ਅੱਜ ਅਸੀਂ ਸਾਰਾ ਕੁਝ ਕਰ ਸਕਦੇ ਹਾਂ ਜੋ ਐਜੂਕੇਸ਼ਨ ਵਾਸਤੇ ਕਰਨਾ ਹੈ। ਇਸ ਕਰਕੇ ਮੈਂ ਤੁਹਾਡੇ ਕੋਲ ਆਇਆ। ਮੈਨੂੰ ਇਹਨਾਂ ਨੇ ਦੱਸਿਆ ਕਿ 150 ਕਰੋੜ ਰੁਪਈਆ ਸਾਡੀ ਯੂਨੀਵਰਸਿਟੀ ਨੇ ਲੋਨ ਚੱਕ ਲਿਆ। ਹੁਣ ਪੰਡ ਭਾਰੀ ਹੋ ਗਈ, ਲੋਨ ਦੀ ਕਿਸ਼ਤ ਮੋੜਨੀ ਹੈ, ਵਿਆਜ ਪੈ ਰਿਹਾ ਹੈ ਤੇ ਯੂਨੀਵਰਸਿਟੀ ਥੱਲੇ ਨੂੰ ਡੁੱਬ ਰਹੀ ਹੈ। ਸੋ ਅੱਜ ਅਸੀਂ ਆਏ ਹਾਂ, ਬਾਦਲ ਸਾਹਿਬ ਮੇਰੇ ਨਾਲ ਆਏ ਹੈ, ਅਸੀਂ ਉਹ ਤੁਹਾਡਾ 150 ਕਰੋੜ ਰੁਪਏ ਪਰ ਲਾਈਨ ਮਾਰ ਰਹੇ ਹਾਂ ਤੇ ਉਹ ਲੋਨ ਟੇਕ ਓਵਰ ਕਰਾਂਗੇ।
ਸ਼ੂਟਿੰਗ ਕਰ ਦੋ।
ਜੋਗਾ ਮੈਂ ਸ਼ਾਇਦ ਹੈ ਵੀ ਨਹੀਂ, ਪਰ ਤੁਸੀਂ ਬਹੁਤ ਪਿਆਰ ਦਿੱਤਾ। ਮੈਂ ਇਹ ਸੋਚ ਕਿਉਂ ਲੈ ਕੇ ਆਇਆ? ਕਿਉਂਕਿ ਮੈਂ ਵੀ ਤੁਹਾਡੇ ਵਾਂਗੂ ਇਹਨਾਂ ਯੂਨੀਵਰਸਿਟੀਆਂ 'ਚ ਪੜ੍ਹਿਆ, ਇਹਨਾਂ ਸਕੂਲਾਂ 'ਚ ਪੜ੍ਹਿਆ ਜਿਹੜੇ ਤੁਸੀਂ ਪੜ੍ਹ ਕੇ ਆਏ ਹੋ। ਮੈਨੂੰ ਪਤਾ ਕਿਸ ਤਰ੍ਹਾਂ ਪ੍ਰੋਬਲਮਾਂ ਆਉਂਦੀਆਂ ਥੱਲੇ, ਉਹਨਾਂ ਦੇ ਮੈਂ ਹੱਲ ਕਰਨ ਲੱਗਿਆ ਹੋਇਆ। ਹੁਣ ਮੈਂ ਐਜੂਕੇਸ਼ਨ ਵੱਲ ਨੂੰ ਵਧਿਆ ਤੇ ਹੈਲਥ ਵੱਲ ਨੂੰ ਵਧਿਆ। ਇਸ ਕਰਕੇ ਇੱਕ ਐਸਾ ਮਾਡਲ punjab ਦੇ ਵਿੱਚ ਐਜੂਕੇਸ਼ਨ ਦਾ ਦੇਣਾ ਹੈ ਅਸੀਂ, ਜਿਹੜਾ ਹੋਰ ਕਿਤੇ ਨਹੀਂ ਹੈ, ਦੁਨੀਆ ਦੇ ਵਿੱਚ ਕਿਤੇ ਨਹੀਂ ਹੈ। ਇਹਦੇ ਵਾਸਤੇ ਅਸੀਂ ਉਸ ਵੱਲ ਨੂੰ ਤੁਰ ਪਏ ਹਾਂ। ਲੇਕਿਨ ਅੱਜ ਅਜੋਕੀ ਸਮੱਸਿਆ ਤੁਹਾਡੀ ਜਿਸ ਤਰ੍ਹਾਂ 150 ਕਰੋੜ ਹੈ, ਇਸ ਤੋਂ ਵੀ ਬੜੀ ਹੋਰ ਸਮੱਸਿਆ ਹੈ ਤੁਹਾਡੀ ਕਿ ਤੁਹਾਡਾ ਜਿਹੜੀ ਚਾਦਰ ਹੈ ਉਹ ਪਿੱਛੇ ਰਹਿ ਗਈ, ਪੈਰ ਬਾਹਰ ਨਿਕਲ ਗਏ ਤੁਹਾਡੇ ਨਹੀਂ, ਯੂਨੀਵਰਸਿਟੀ ਦੇ। ਯੂਨੀਵਰਸਿਟੀ ਦੀ ਚਾਦਰ ਛੋਟੀ, ਪੈਰ ਬਾਹਰ ਨਿਕਲ ਗਏ। ਚਾਦਰ ਬੜੀ ਜ਼ਰੂਰੀ ਹੈ। ਜੇ ਚਾਦਰ ਪੂਰੀ ਨਹੀਂ ਹੋਏਗੀ ਤਾਂ ਮੱਛਰ ਖਾਏਗਾ, ਠੰਡ ਵੀ ਲੱਗੇਗੀ, ਸਾਰਾ ਕੁਝ ਹੋਏਗਾ। ਚਾਦਰ ਪੂਰੀ ਹੋਣੀ ਚਾਹੀਦੀ ਹੈ। ਖਰਚਾ ਤੁਹਾਡਾ ਜ਼ਿਆਦਾ ਹੈ, ਆਮਦਨ ਘੱਟ ਹੈ। ਤੁਹਾਡੀਆਂ ਫੀਸਾਂ ਦੇ ਕੇ ਤੁਹਾਡਾ ਜਿਹੜਾ ਸਰਕਾਰ ਗ੍ਰਾਂਟ ਦੇ ਰਹੀ ਹੈ ਮਹੀਨੇ ਦੀ 9.5 ਕਰੋੜ ਰੁਪਈਆ, ਇਹ ਦੋਨੋਂ ਚੀਜ਼ਾਂ ਦੇ ਕੇ ਤੁਹਾਡੇ ਪਾਸ ਹਰ ਮਹੀਨੇ 10.5 ਕਰੋੜ ਰੁਪਏ ਦਾ ਘਾਟਾ ਪੈ ਰਿਹਾ ਤੁਹਾਨੂੰ। ਉਹ ਕਿੱਥੇ ਤੇ ਪੂਰਾ ਕਰਨਾ ਹੈ? ਇਹ ਬਾਹਰ ਨੌਜਵਾਨ ਨਾਅਰੇ ਮਾਰ ਰਹੇ ਹੈ, ਟੀਚਰ ਨਾਅਰੇ ਮਾਰ ਰਹੇ ਹੈ। ਮੈਨੂੰ ਕਹਿੰਦੇ ਜੀ ਨੌਜਵਾਨ ਨਾਅਰੇ ਮਾਰ ਰਹੇ। ਮੈਂ ਕਿਹਾ ਅੱਜ ਮਾਰਨੇ ਬੰਦ ਕਰ ਦੇਣਗੇ ਕਿਉਂਕਿ ਮਸਲਾ ਹੱਲ ਕਰਨ ਆਇਆ ਹੋਇਆ। ਉਹ ਜਾਇਜ਼ ਮਾਰ ਰਹੇ ਨਾਅਰੇ। ਜਿਸ ਘਰ ਕਹਿੰਦੇ ਵੀ ਜਿਸ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਜਿਹਦੇ ਘਰ ਦੇ ਵਿੱਚ ਪੈਸੇ ਘੱਟ ਜਾਵੇ ਨਾ, ਫਿਰ ਆਪਸ 'ਚ ਲੜੀ ਜਾਂਦੇ ਆ। ਤੁਸੀਂ ਦੇਖੋ, ਜਿਹੜਾ ਖੁਸ਼ਹਾਲ ਘਰ ਹੈ, ਜਿਹਦੇ ਪਰ ਚਾਰ ਪੈਸੇ ਆ, ਉਹ ਲੜਨਗੇ ਹੀ ਨਹੀਂ, ਕਿਉਂਕਿ ਪੈਸਿਆਂ ਦੀ ਜਿੰਨਿਆਂ ਦੀ ਜ਼ਰੂਰਤ ਹੈ, ਖੁਸ਼ੀਆਂ ਸਾਰੀਆਂ ਪੂਰੀਆਂ ਹੋ ਰਹੀਆਂ। ਤੇ ਜੇ ਪੈਸਿਆਂ ਦੀ ਦਿੱਕਤ ਹੈ, ਫਿਰ ਨਾਅਰੇ ਵੀ ਵੱਜਣਗੇ, ਫਿਰ ਆਪਸ ਵਿੱਚ ਵੀ ਲੜਨਗੇ, ਫਿਰ ਕੋਈ ਵੀਸੀ ਨੂੰ ਜਾ ਕੇ ਅੰਦਰ ਗਾਲਾਂ ਕੱਢ ਆਏਗਾ, ਕਿਸੇ ਨੂੰ ਵੀਸੀ ਗਾਲਾਂ ਕੱਢ ਆਏਗਾ, ਕਿਉਂਕਿ ਪੈਸੇ ਪੂਰੇ ਨਹੀਂ ਹੋ ਰਹੇ। 11.5 ਕਰੋੜ ਦਾ, 10.5 ਕਰੋੜ ਦਾ ਤਾਂ ਹਰ ਮਹੀਨੇ ਘਾਟਾ ਪੈ ਰਿਹਾ। ਵੀਸੀ ਕਿਸ ਤਰ੍ਹਾਂ ਚਲਾਏਗਾ? ਪਿਛਲਾ ਵੀਸੀ ਵਿਚਾਰਾ ਬਹੁਤ ਵਧੀਆ ਬੰਦਾ ਸੀ, ਲੇਕਿਨ ਧੱਕੇ ਖਾਂਦਾ ਮੇਰੇ ਪਾਸ ਵੀ ਫਿਰਦਾ ਰਿਹਾ, ਪਿਛਲੇ ਸੀਐਮ ਕੋਲ ਵੀ ਫਿਰਦਾ ਰਿਹਾ। ਉਹ ਕਰ ਕਿਆ ਸਕਦਾ ਸੀ? ਉਹ ਕਹਿੰਦਾ ਯਾਰ ਮੇਰੇ ਪੈਸੇ ਤਾਂ ਪੂਰੇ ਕਰੋ, ਮੈਂ ਤਾਂ ਹੀ ਉਹਨਾਂ ਨੂੰ ਮਨਾਉਂਗਾ ਕਿਸੇ ਤਰ੍ਹਾਂ। ਪੜ੍ਹਾਈ ਕਿਸ ਤਰ੍ਹਾਂ ਵਧੀਆ ਹੋਏਗੀ? ਜਦ ਤੱਕ ਇੰਸਟੀਚਿਊਟ ਕੋਲ ਪੂਰਾ ਪੈਸਾ ਨਹੀਂ ਹੈ, ਮਾਸਟਰਾਂ ਨੂੰ ਤਨਖਾਹ ਨਹੀਂ ਮਿਲਦੀ, ਤਾਂ ਪੈਸੇ ਪੜ੍ਹਾਉਣਗੇ ਕਿਆ? ਤੇ ਜਦ ਤੱਕ ਪੂਰਾ ਇਨਫਰਾਸਟ੍ਰਕਚਰ ਨਹੀਂ ਹੈ ਕਾਲਜ ਦੇ ਕੋਲ, ਕਿਸ ਤਰ੍ਹਾਂ ਪੜ੍ਹਾਂਗੇ? ਸੋ ਮੈਂ ਇਹ ਫੇਸ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ। ਇਸ ਕਰਕੇ ਜਿਹੜਾ ਤੁਹਾਨੂੰ ਘਾਟਾ ਪੈਂਦਾ ਹੈ, 9.5 ਕਰੋੜ ਦੀ ਜਗ੍ਹਾ 20 ਕਰੋੜ ਦਾ ਖਰਚਾ ਹੈ, ਅਸੀਂ ਤੁਹਾਨੂੰ ਪੂਰਾ 20 ਕਰੋੜ ਦੇ ਕਰਾਂਗੇ ਹਰ ਮਹੀਨੇ, ਹਰ ਮਹੀਨੇ 20 ਕਰੋੜ ਰੁਪਈਆ। ਤੇ ਹਰ ਸਾਲ ਰੌਲਾ ਨਾ ਕਰੋ, ਰੌਲਾ ਨਾ ਕਰੋ, ਰੌਲਾ ਨਾ ਕਰੋ।
ਬਹੁਤ ਧੰਨਵਾਦ ਤੁਹਾਡਾ। ਅਸੀਂ 240 ਕਰੋੜ ਰੁਪਈਆ ਸਾਲ ਦਾ ਯੂਨੀਵਰਸਿਟੀ ਨੂੰ ਦੇ ਕਰਨਾ ਹੈ। 150 ਕਰੋੜ ਤੁਹਾਡਾ ਕਰਜ਼ਾ ਅਸੀਂ ਚੱਕ ਲਿਆ। ਇਸ ਸਾਲ ਤਾਂ ਇਹ 400 ਕਰੋੜ ਹੈ, ਲੇਕਿਨ ਹਰ ਸਾਲ ਹੀ ਇਹੀ ਰਹੇਗਾ। ਹੁਣ ਇਹ ਨਹੀਂ ਹੈ ਕਿ ਜੀ ਮੰਗਤਿਆਂ ਵਾਂਗੂ ਵੀ ਵਾਈਸ ਚਾਂਸਲਰ ਉੱਤੇ chandigarh ਸਾਡੇ ਦਫ਼ਤਰਾਂ ਵਿੱਚ ਫਿਰਦਾ ਰਹੇ ਜੀ, ਐਤਕੀ ਦੀ ਗ੍ਰਾਂਟ ਦੇ ਦਿਓ, ਇੰਨੇ ਪੈਸੇ ਦੇ ਦਿਓ। ਫਿਕਸ ਕਰਤੇ ਹੈ। ਮੈਂ ਇਸ ਵਾਸਤੇ FM ਸਾਹਿਬ ਦਾ ਬੜਾ ਧੰਨਵਾਦੀ ਹਾਂ। ਫਾਈਨਾਂਸ ਸਾਡਾ ਤਕੜਾ ਹੈ। ਅਸੀਂ ਤੁਹਾਡੇ ਵਾਸਤੇ ਪੂਰੀ ਫਿਕਸ ਕਰਤੇ, 240 ਕਰੋੜ ਰੁਪਈਆ ਸਾਲ ਦਾ ਤੁਹਾਨੂੰ ਆਏ ਕਰੇਗਾ। ਇਹ ਕਾਨੂੰਨ ਬਣਾ ਦੇਣਾ, ਬਣਾ ਦਿੱਤਾ ਹੈ। ਸੋ ਤੁਹਾਡਾ ਬਹੁਤ ਧੰਨਵਾਦ। ਮੈਂ ਧੰਨਵਾਦੀ ਹਾਂ ਤੁਹਾਡਾ ਕਿ ਤੁਸੀਂ ਸਾਨੂੰ ਬਹੁਤ ਪਿਆਰ ਦਿੱਤਾ ਹੈ। ਅਖੀਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ, ਟੀਚਰਾਂ ਦਾ, ਵੀਸੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ।